ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚਿਆਂਗੇ ਭਲਾਈਆਣਾ, ਗੋਪੀ ਲਵੇ ਪਹੁੰਚੇ ਅੱਜ ਭਲਾਈਆਣੇ, ਪਰ ਅੱਜ ਇੱਥੇ ਕੋਈ ਨਜ਼ਰ ਨਹੀਂ ਆ ਰਿਹਾ। ਜਾਂ ਕੋਈ ਵਿਸ਼ੇਸ਼ ਦਿਨ ਤਾਂ ਨਹੀਂ ਰੱਖਿਆ ਹੋਇਆ, ਉਹ ਵੀ ਗੱਲ ਕਰਾਂਗੇ। ਕੋਈ ਪੱਕਾ ਦਿਨ ਜਿਵੇਂ ਕੋਈ ਵੀਰਵਾਰ ਰੱਖ ਦਿੰਦਾ ਹੈ, ਕੋਈ ਐਤਵਾਰ ਰੱਖ ਦਿੰਦਾ, ਕੋਈ ਇਹੋ ਜਿਹਾ ਦਿਨ ਤਾਂ ਨਹੀਂ ਰੱਖਤਾ, ਪੂਰੀ ਸਾਹਮਣੇ ਲੈ ਕੇ ਆਵਾਂਗੇ। ਹਾਂ ਬਜ਼ੁਰਗੋ, ਸਤਿ ਸ੍ਰੀ ਅਕਾਲ। ਆਪਣਾ ਇਹ ਜੋ ਗੋਪ ਕਿਵੇਂ ਇਹ ਪੁੱਛਾ ਦਾ ਮਸਲਾ ਹੈ ਕਿ ਕੀ ਹੈ?
ਅੱਜ ਢੰਗ ਬਣਾਇਆ ਖਾਣ ਦਾ ਇਹਨੇ, ਮਤਲਬ ਕੋਈ ਪੁੱਛਿਆ ਨਹੀਂ, ਕੋਈ ਬਾਮਾਨ ਬੰਦਾ ਹੈ ਤੇ ਕੋਈ ਐਵੇਂ ਲੋਕਾਂ ਨੂੰ ਬੁੱਧੂ ਬਣਾਈ ਜਾਂਦਾ, ਕੋਈ ਹੈ ਨਹੀਂ, ਕੋਈ ਮੈਂ ਕਰਦਾ ਐ ਕਰਦਾ, ਸਾਹਮਣੇ ਗੱਲ ਕਰਕੇ ਵਿਖਾਵੇ ਮੇਰੇ ਆਹ ਗੱਲ ਐਵੇਂ ਹੈਗੀ ਹੈ, ਐਵੇਂ ਸਭ ਫਲੰਗ ਬਣਾਏ ਆ ਭਰਾਵਾ ਉਹਦੇ।
ਹਾਂ, ਅੱਛਾ, ਇਹਨੇ ਕੋਈ ਰੋਜ਼ ਇਹ ਕਹਿੰਦਾ ਵੀ ਜਿਵੇਂ ਮਿਲਣ ਆਉਂਦੇ ਨੇ ਮੈਨੂੰ ਯਾਰ ਦੋਸਤ ਜਾਂ ਰਿਸ਼ਤੇਦਾਰ, ਰੋਜ਼ ਹੀ ਆਉਂਦੇ ਨੇ, ਕੋਈ ਦਿਨ ਰੱਖਿਆ ਹੈ?
ਮਤਲਬ ਬੁੱਧਵਾਰ ਦਾ ਦਿਨ ਰੱਖਿਆ ਜੀ ਹੁਣ ਇਹਨੇ।
ਬੁੱਧਵਾਰ ਦਾ?
ਕਿਹੜੇ ਮਤਲਬ ਵੀਡੀਓ ਵਾਲੇ ਆਉਂਦੇ ਜਾਂ ਕੋਈ ਕਰਦਾ, ਉਹ ਮਤਲਬ ਵੀਡੀਓ ਕਰਕੇ ਅਗਲਾ ਸੱਦ ਲੈਂਦਾ ਤੇ ਕਰ।
ਤੇ ਘਰੇ ਹੀ ਰੱਖਿਆ ਹੋਇਆ ਫਿਰ ਦਿਨ?
ਹਾਂ, ਦਿਨ ਘਰੇ ਰੱਖਿਆ ਜੀ ਬੁੱਧਵਾਰ ਦਾ ਜੀ।
ਅੱਛਾ, ਬੁੱਧਵਾਰ ਦਾ ਦਿਨ ਰੱਖਿਆ ਹੈ, ਫਿਰ ਤਾਂ ਪੁੱਛੋ ਹੀ ਹੋ ਗਈ ਇਹ।
ਹਾਂ, ਪੁੱਛ ਹੀ ਦਿੰਦਾ, ਪੁੱਛ
ਇਹ ਕਹਿੰਦਾ ਵੀ ਮੈਂ ਪੁੱਛਾ ਦਿੰਦਾ ਨਹੀਂ।
ਦਿੰਦਾ ਕੋਈ ਫਿਰ ਫਿਰ ਪਾਣੀ ਕਿਉਂ ਕੀਤੀ ਫਿਰ ਇਹਨੇ?
ਅੱਛਾ,
ਉਹ ਦਿੰਦਾ ਪੁੱਛਾ ਕਰਕੇ ਫੇਰ ਹੀ ਲੋਕ ਆਉਂਦੇ ਨੇ ਕਰਦੇ। ਹੁਣ ਕਨਾਲ ਥਾਂ ਵਿਹਲਾ ਰੱਖ ਰੱਖਿਆ ਇਹਨੇ ਤੇ ਜ਼ਿਮੀਂਦਾਰ ਆਪਾਂ ਮਰ ਮਰਲਾ ਨਹੀਂ ਵਿਹਲਾ ਛੱਡਦੇ ਆਪਾਂ।
ਅੱਛਾ, ਕਨਾਲ ਡੇਢ ਕਨਾਲ ਵਿਹਲਾ ਵੀ ਰੱਖ ਰਿਹਾ, ਅੱਛਾ, ਗੱਡੀਆਂ ਖੜਾਉਣ ਨੂੰ।
ਵਿਹਲਾ ਰੱਖ ਲਿਆ ਗੱਡੀਆਂ ਖੜਾਉਣ ਨੂੰ। ਹਾਂ,
ਫਿਰ ਤਾਂ ਪੁੱਛੇ ਹੀ ਕਹਿ ਸਕਦੇ ਆ।
ਪੁੱਛੇ ਹੀ ਦਿੰਦਾ ਜੀ, ਪੁੱਛਾਂ ਹਾਂ, ਬੁੱਧਵਾਰ ਹੈ ਦਿਨ।
ਦਿੰਦਾ ਹੀ ਹੈ। ਠੀਕ ਹੈ। ਫਿਰ ਤਾਂ ਆਪਾਂ ਇਹਨੂੰ ਜਿਵੇਂ ਹੁਣ ਦਿਨ ਪੱਕਾ ਰੱਖ ਲਿਆ, ਫਿਰ ਤਾਂ ਜਿਵੇਂ ਤੁਸੀਂ ਕਹਿੰਦੇ ਹੋ ਬੁੱਧਵਾਰ,
ਦਿਨ ਬੁੱਧਵਾਰ ਦਾ ਰੱਖ ਲਿਆ ਬਾਈ ਹੁਣ।
ਬੁੱਧਵਾਰ ਦਾ ਰੱਖ ਲਿਆ। ਬਿਲਕੁਲ, ਬਜ਼ੁਰਗ ਕਹਿੰਦੇ ਵੀ ਅਸੀਂ ਚਲੋ ਵਿੱਚ ਤਾਂ ਨਹੀਂ ਆ ਸਕਦੇ, ਤੁਹਾਨੂੰ ਦੱਸਦਾ ਨਹੀਂ, ਕਹਿੰਦੇ ਵੀ ਬੁੱਧਵਾਰ ਦਾ ਦਿਨ ਰੱਖ ਲਿਆ।
ਗੱਪ ਕੇ ਮਰਕੀ ਮਾਰ ਕੇ ਮਾਰ।
ਅੱਜ ਗੱਲਬਾਤ ਕਿਵੇਂ, ਅੱਜ ਬਾਹਰ ਜਿਵੇਂ ਅੱਗੇ ਭੀੜ ਦੀ ਅੱਜ ਦਿਖੇ ਨਹੀਂ ਰਹੀ।
ਗੱਲ ਨੂੰ ਹੀ ਵਧਾ ਵਾਲੀ ਦਿੱਤੀ, ਗੱਲ ਕੁਛ ਵੀ ਨਹੀਂ।
ਹਾਂ,
ਆਹੀ ਬੈਠਕਾ ਆ ਤੁਸੀਂ ਵੇਖ ਲਓ, ਪਹਿਲਾਂ ਤਾਂ ਐਂ ਦੇਖ ਲਓ ਬਈ ਕੱਲਾ ਇਹਦੇ ਚ ਸਾਦਾ ਪੱਖਾ ਤੇ ਬਾਬੇ ਹੁੰਦੇ ਆ ਨਾ, ਉਹਨਾਂ ਦੇ ਦੋ ਦੋ ਟਨ ਦੇ ਏਸੀ ਚੱਲਦੇ ਆ।
ਕਿਤੇ ਸ਼ੁਰੂਆਤ ਚ ਹੋਵੇ ਪੱਖਾ, ਬਾਅਦ ਚ ਵੱਡੇ ਸੀ।
ਨਹੀਂ ਨਹੀਂ ਬਈ ਨਹੀਂ, ਟੈਟੂ ਵੀ ਛਪਾਇਆ ਆਪਦੇ ਘੋੜਿਆਂ ਨਾਲ ਮੇਰੀ ਐਡੀ ਲੈਵਾ ਵੀ ਮੈਂ ਪ੍ਰਮਾਤਮਾ ਮੂਹਰੇ ਚੱਤੋ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ।
ਪਰ ਲਿਖਿਆ ਹੋਇਆ ਕੀ ਹੈ ਨੀਚੇ? ਅੱਛਾ, ਘੋੜੀਆਂ ਰੱਖਣ ਦਾ। ਤੇ ਹੁਣ ਘੋੜੀਆਂ ਤੋਂ ਬਾਅਦ ਕਿਤੇ ਇਹ ਤਾਂ ਨਹੀਂ ਵੀ ਸੁਪਨੇ ਵਾਲੇ ਬਾਬਾ ਬਣ ਜਾਓ, ਵੀ ਸੁਪਨੇ ਵਾਲੇ ਬਾਬੇ ਲਵੇ ਜਾਣਾ ਹੈ।
ਟਾਈਮ ਦੀ ਗੱਲ ਕੀਤੀ।
ਜਿਵੇਂ ਆਪਾਂ ਦੇਖਿਆ ਵੀਡੀਓ 'ਚ ਇਕੱਠ, ਕੋਈ ਦਿਨ ਤਾਂ ਨਹੀਂ ਰੱਖਿਆ ਹੋਇਆ ਆਪਾਂ ਨੇ?
ਵੇ ਬਾਈ, ਪਹਿਲਾਂ ਮੈਂ ਨਾ ਐਤਵਾਰ ਨੂੰ ਘਰੇ ਰਹਿੰਦਾ ਹੁੰਦਾ ਸੀਗਾ ਮੈਂ, ਫੇਰ ਅਸੀਂ ਬੁੱਧਵਾਰ ਦਾ ਦਿਨ ਰੱਖ ਲਿਆ ਵੀ ਬੁੱਧਵਾਰ ਨੂੰ ਆਪਾਂ ਘਰੇ ਹੋਇਆ ਕਰਾਂਗੇ।
ਹੂੰ। ਇਹ ਤਾਂ ਨਹੀਂ ਹੈਗਾ ਵੀ ਜਿਵੇਂ ਵੀਰਵਾਰ ਦੀ ਲੋਕ ਚੌਂਕੀ ਲਾਉਂਦੇ ਨੇ ਜਾਂ ਕੋਈ ਚੌਂਕੀ ਹੋਰ ਦਿਨ ਬੰਨਦਾ ਹੁੰਦਾ ਐਤਵਾਰ ਦਾ ਜਾਂ ਕੋਈ ਹੋਰ, ਐਂ ਤਾਂ ਨਹੀਂ ਕੋਈ ਵੀ ਬੁੱਧਵਾਰ ਗੋਪੀ ਲਵੇ ਬੁੱਧਵਾਰ ਨੂੰ ਆਓ?
ਬਾਈ ਮੈਂ ਕਿਹੜਾ ਚੌਂਕੀ ਲਾਉਣਾ ਸਿੱਖ ਧਰਮ ਨਾਲ।
ਹੂੰ।
ਗੁਰਦੁਆਰਾ ਸਾਹਿਬ ਬਈ ਜਾ ਭਾਈ, ਤੜਕੇ ਉੱਠ ਕੇ ਨੰਗੇ ਪੈਰੀ ਰਮਾਲਾ ਸਾਹਿਬ ਦੀ ਅਰਦਾਸ ਕਰਾ।
ਮੰਨ ਲਓ ਕੱਲ ਨੂੰ ਕੋਈ ਆਪਣਾ ਨਿਹੰਗ ਸਿੰਘ ਫੌਜਾਂ ਨੇ, ਹੋਰ ਨੇ, ਜੇਕਰ ਤੁਹਾਨੂੰ ਕਹਿੰਦੇ ਨੇ ਉਹ ਵੀ ਤੁਸੀਂ ਆਪ ਤਾਂ ਹਜੇ ਜੁੜੇ ਨਹੀਂ ਹੋਏ ਜਾਂ ਵੀ ਤੁਸੀਂ ਸਿੱਖ ਧਰਮ ਨਾਲ ਕੀ ਜੋੜੋਗੇ, ਫਿਰ ਕੀ ਆਪਾਂ ਕਹਾਂਗੇ ਉਹਨਾਂ ਨੂੰ?
ਬਾਈ ਮੈਂ ਜਦੋਂ ਟਾਈਮ ਆਇਆ ਮੈਂ ਵੀ ਕੇਸ ਰੱਖੂੰਗਾ, ਟਾਈਮ ਆਉਣ ਦੇ ਮੈਂ ਵੀ ਕੇਸ ਰੱਖੂੰਗਾ। ਮੈਂ ਕੋਈ ਐ ਥੋੜਾ ਗਲਤ ਥੋੜਾ ਯਾਰ।
ਨਾ ਚਲੋ ਗੱਲ ਆ ਜਾਂਦੀ ਹੈ ਵੀ ਤੁਸੀਂ ਬਾਰੀ ਬਾਰੀ ਇੱਕੇ ਗੱਲ ਰੱਖਦੇ ਹੋ ਵੀ ਗੁਰਦੁਆਰੇ ਜਾਓ, ਰਮਾਲਾ ਚੜਾਓ। ਸਾਨੂੰ ਪਤਾ ਲੱਗਿਆ ਕਹਿੰਦੇ ਵੀ ਗੋਪੀ ਨੇ ਨਹੀਂ ਜੱਟ ਤਾਂ ਕਹਿੰਦੇ ਬੱਟ ਨਹੀਂ ਛੱਡਦਾ ਛਾਂਗੇ ਬਿਨਾ, ਗੋਪੀ ਨੇ ਕਹਿੰਦੇ ਬਾਰ ਮੂਰੇ ਕਨਾਲ ਜ਼ਮੀਨ ਦਾ ਵਿਹਲਾ ਛੱਡਤਾ ਵੀ ਗੱਡੀਆਂ ਖੜਾਉਣ ਨੂੰ।
ਕਿੱਥੇ ਛੱਡਿਆ ਬਾਈ, ਉਹਦਾ ਸਾਰਾ ਵਾਹਣ ਹੀ ਵਿਹਲਾ ਪਿਆ।
ਅੱਛਾ,
ਝੋਨਾ ਲਾਉਣਾ ਸਤਾਰਾਂ ਅਠਾਰਾਂ ਹਜੇ ਠਹਿਰ ਕੇ ਲਾਉ।
ਆ ਜਿਹੜਾ ਸਾਹਮਣੇ ਪਿਆ ਇਹਦੀ ਗੱਲ ਹੋਈ ਸੀ।
ਇੱਥੇ ਤਾਂ ਬਾਈ ਜਿਹੜਾ ਵਾਹਣ ਛੱਡਿਆ ਇੱਥੇ ਤੂੜੀ ਵਾਲੇ ਕੁੱਪ ਸੀ।
ਠੀਕ।
ਜਿੰਨੀ ਮੇਰੇ ਪਿੱਛੇ ਜ਼ੋਰ ਲਾਤਾ ਮੈਂਦੀ ਮੇਰੀ ਭੰਡੀ ਕਰਨ ਤੇ, ਕਿਤੇ ਇੰਨਾ ਜ਼ੋਰ YouTube ਤੇ ਜਿਹੜਾ ਉਹ ਨਵਦੀਪ ਨੀ ਮੁੰਡਾ ਜਿਹਨੇ ਕਿਸਾਨੀ ਸੰਘਰਸ਼ 'ਚ ਸਾਥ ਦਿੱਤਾ ਸੀਗਾ, ਵਾਟਰ ਕੈਨਲ ਵਾਲਾ ਵੱਜਦਾ, ਮੈਂ ਮੁੰਡੇ ਨੂੰ ਜਾਣਦਾ ਨਹੀਂ ਕਿੱਥੋਂ ਦਾ, ਇੰਨਾ ਕਿਤੇ ਬਾਈ ਸਾਥ ਉਹ ਬੰਦੇ ਦਾ ਮਿਲ ਜੇ।
ਹੂੰ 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 ਹੂੰ
ਹਜੇ ਵੀ ਮੈਂ ਕਹਿਣਾ ਸਾਰੇ ਯੂਟਿਊਬਰਾਂ ਨੂੰ, ਰਿਆਸਤ ਚੋਂ ਬਾਹਰ ਆ ਜਾਊਗਾ।
ਤੁਹਾਨੂੰ ਤੁਸੀਂ ਦੱਸ ਸਕਦੇ ਹੋ ਵੀ ਕਦੋਂ ਆ ਸਕਦਾ ਬਾਰੇ ਮਾੜਾ ਜਿਹਾ ਕੋਈ
ਬਾਈ, ਉਹਦਾ ਸਾਥ ਹੀ ਨਹੀਂ ਦਿੱਤਾ ਕਿਸੇ ਨੇ।
ਨਾ? ਤੁਸੀਂ ਊਂ ਜਿਵੇਂ ਗੈਸ ਲਾ ਲੈਂਦੇ ਹੋ,
ਮੈਂ ਦੱਸਾਂ ਉਹਦੇ ਬਾਰੇ ਕੀ, ਮੈਂ ਜੇ ਉਹਦੇ ਤੇ ਗੈਸ ਲਾਤਾ ਮੇਰੀ ਲੋਕ ਗੱਲ ਫੇਰ ਚੱਕ ਲੈਣਗੇ, ਗਲਤ ਆ।
ਲਾ ਦੋ ਫਿਰ ਕੁਝ ਨਹੀਂ ਹੁੰਦਾ। ਅੱਛਾ।
ਹੁਣ ਮੈਨੂੰ ਮੇਰੇ ਗੁਰੂ ਨੇ ਕਹਿਤਾ ਵੀ ਤੂੰ ਬੋਲ ਹੀ ਨਾ। ਇਹ ਦੁਨੀਆ ਨਾ ਜਿਹੜੀ ਇੱਥੇ ਜਿਹੜੀ ਸੱਜਣਾ ਕੀਮਤ ਪੈਂਦੀ ਹੈ ਨਾ, ਮਰਨ ਪਿੱਛੋਂ ਪੈਂਦੀ ਹੈ।
ਹੂੰ ਤੁਹਾਨੂੰ ਪਤਾ ਹੈ ਪੰਜਾਬ 'ਚ ਹੜ੍ਹਾਂ ਨੇ ਬਹੁਤ ਨੁਕਸਾਨ ਕਰਿਆ, ਇਹਦੇ ਬਾਰੇ ਕੋਈ ਹੈ ਮਾੜਾ ਮੋਟਾ ਦੱਸ ਸਕਦੇ ਹੋ ਵੀ ਐਤਕੀ ਬਚਤ ਰਹੂਗੀ?
ਹਾਂਜੀ, ਨਹੀਂ ਐਤਕੀ ਹੜ੍ਹਾਂ ਵਾਲੇ ਹਾਲਾਤ ਨਹੀਂ ਹੁੰਦੇ ਬਾਈ, ਇੰਨੀ ਗੱਲ ਤੈਨੂੰ ਦੱਸਤੀ।
ਅੱਛਾ,
ਹੜ੍ਹ ਨਹੀਂ ਆਉਂਦੇ, ਬਾਹਲੀ ਗੱਲ ਮੈਂ ਦੱਸਦਾ ਨਹੀਂ, ਜੇ ਦੱਸਤੀ ਫੇਰ ਲੋਕ ਰੀਲਾਂ ਕੱਟ ਕੱਟ ਗਲਤ ਗਾਈਡ, ਰੀਲ ਕੱਟਣੀ ਕਿਸੇ ਦੀ ਵੀ ਮਾੜੀ ਆ।
ਹਾਂ, ਹੜ੍ਹਾਂ ਤੋਂ ਤਾਂ ਕਿਸਾਨ ਯਾਨੀ ਕਿ ਐਤਕੀ ਫਿਰ ਹੋ ਜਾ।
ਨਹੀਂ ਐਤਕੀ ਨਹੀਂ ਆਉਂਦੇ ਬਾਈ, ਹੜ੍ਹ ਨਹੀਂ ਆਉਂਦੇ।
ਠੀਕ।